ਕਿਸਾਨ ਪੈਸੇ ਲੈ ਲੈ ਕੇ ਅੰਦੋਲਨ ਦੇ ਵਿੱਚ ਜਾ ਰਹੇ।
ਦੇਖਿਆ ਉਹ ਵੀਡੀਓ ਦੇ ਵਿੱਚ ਉਹ ਬਹੁਤ ਗੰਦੀਆਂ ਗਾਲਾਂ ਕੱਢ ਰਹੇ ਨੇ, ਮਾਂ ਭੈਣ ਤੋਂ ਬਿਨਾਂ ਉਹ ਗੱਲ ਨਹੀਂ ਕਰ ਰਹੇ। ਕਹਿੰਦੇ ਵੀ ਇਕੱਠੇ ਕਰਕੇ ਪੈਸਿਆਂ ਦੇ ਕਿਸਾਨ ਲਿਆਂਦੇ। ਪੂਰਾ ਟ੍ਰੈਂਡਿੰਗ ਤੇ ਸੀਗਾ ਕਿਸਾਨੀ ਅੰਦੋਲਨ ਇੰਡੀਆ ਦੇ ਵਿੱਚ, ਹਨਾ।
ਹੂੰ
ਇੱਕੋਦਮ ਚਲੋ ਵੀ ਰਿਸਟ੍ਰਿਕਸ਼ਨਸ ਆ ਗਈਆਂ, ਬਹੁਤ ਸਾਰੇ ਅਕਾਊਂਟ ਬੰਦ ਹੋ ਗਏ। ਮੈਂ ਕਹਿੰਦੀ ਟ੍ਰੈਂਡਿੰਗ ਤੇ ਹੈਸ਼ਟੈਗ ਹੀ ਨਹੀਂ ਦੇਖ ਰਿਹਾ, ਹੁਣ ਨੈਗੇਟਿਵ ਚੀਜ਼ਾਂ ਦੇਖਣੀਆਂ ਸ਼ੁਰੂ ਹੋ ਗਈਆਂ।
ਇਦਾਂ ਹੀ ਬਹੁਤ ਸਾਰੀਆਂ ਵੀਡੀਓ ਨਾ ਟਰੋਲ ਕੀਤੀਆਂ ਜਾ ਰਹੀਆਂ। ਇੱਕ ਵੀਡੀਓ ਦਾ ਤੁਹਾਨੂੰ ਮੈਂ ਜ਼ਿਕਰ ਕਰਦਾ, ਟਰੈਕਟਰ ਦੇ ਮੋਲ ਭਾਵ ਨੂੰ ਲੈ ਕੇ ਗੱਲ ਹੋ ਰਹੀ ਹੈ।
ਹੂੰ
ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਕਿਹਾ ਜਾ ਰਿਹਾ ਹੈ ਕਿ ਕਿਸਾਨ ਪੈਸੇ ਲੈ ਲੈ ਕੇ ਅੰਦੋਲਨ ਦੇ ਵਿੱਚ ਜਾ ਰਹੇ ਹੈ।
ਹੂੰ ਬਿਲਕੁਲ ਜੀ, ਮੈਂ ਦੇਖੀ ਆ ਉਹ ਵੀਡੀਓ,
ਦੇਖੀ ਹੈ, ਕੀ ਕਹੋਗੇ ਉਸ ਵੀਡੀਓ ਤੇ ਤੁਸੀਂ?
ਪੂਰਾ ਟ੍ਰੈਂਡਿੰਗ ਤੇ ਸੀਗਾ ਕਿਸਾਨੀ ਅੰਦੋਲਨ ਇੰਡੀਆ ਦੇ ਵਿੱਚ, ਹਨਾ।
ਹੂੰ
ਇੱਕੋਦਮ ਚਲੋ ਵੀ ਰਿਸਟ੍ਰਿਕਸ਼ਨਸ ਆ ਗਈਆਂ, ਬਹੁਤ ਸਾਰੇ ਅਕਾਊਂਟ ਬੰਦ ਹੋ ਗਏ, ਤਾਂ ਹੁਣ ਮੈਂ ਕਹਿੰਦੀ ਟ੍ਰੈਂਡਿੰਗ ਤੇ ਹੈਸ਼ਟੈਗ ਹੀ ਨਹੀਂ ਦੇਖ ਰਿਹਾ, ਹੁਣ ਨੈਗੇਟਿਵ ਚੀਜ਼ਾਂ ਦੇਖਣੀਆਂ ਸ਼ੁਰੂ ਹੋ ਗਈਆਂ ਜੀ।
ਹੂੰ
ਦੇਖਿਆ ਉਹ ਵੀਡੀਓ ਦੇ ਵਿੱਚ ਉਹ ਬਹੁਤ ਗੰਦੀਆਂ ਗਾਲਾਂ ਕੱਢ ਰਹੇ ਨੇ, ਮਾਂ ਭੈਣ ਤੋਂ ਬਿਨਾਂ ਉਹ ਗੱਲ ਨਹੀਂ ਕਰ ਰਹੇ। ਦੂਜੀ ਇਹ ਕਹਿੰਦੇ ਵੀ ਟਰੈਕਟਰ ਦੀ ਬੋਲੀ ਸੀਗੀ ਜਿਹ 'ਚ ਚਾਲੀ ਹਜ਼ਾਰ ਦੀ ਗੱਲ ਹੋਈ ਸੀਗੀ ਤੇ ਇਹ ਕਹਿੰਦੇ ਵੀ ਸਾਢੇ ਸੈਂਤੀ ਹਜ਼ਾਰ ਲੈਣਾ।
ਹੂੰ ਹੂੰ
ਹੁਣ ਇਹ ਮੈਂ ਪੁਸ਼ਟੀ ਨਹੀਂ ਕਰ ਸਕਦੀ ਵੀ ਕਿੱਥੋਂ ਆ ਵੀਡੀਓ, ਪਰ ਇਹ ਕਿਤੇ ਨਾ ਕਿਤੇ ਜੱਜਮੈਂਟ ਇਹ ਹੋ ਰਹੀ ਹੈ ਵੀ ਇਹ ਤਾਂ ਕਹਿੰਦੇ ਵੀ ਖਰਾਬ ਕਰਨ ਵਾਲੇ ਅਨਸਰ ਨੇ, ਕਹਿੰਦੇ ਕਿਸਾਨਾਂ ਨੂੰ ਕਹਿੰਦੇ ਐਵੇਂ ਖਰੀਦ ਕੇ ਲਿਆਏ ਜਾਂਦੇ, ਜਿਵੇਂ ਪਹਿਲਾਂ ਵੀ ਗੱਲਾਂ ਤੁਹਾਨੂੰ ਪਤਾ ਹੀ ਹੈ, ਕਹਿੰਦੇ ਵੀ ਇਕੱਠੇ ਕਰਕੇ ਪੈਸਿਆਂ ਦੇ ਕਿਸਾਨ ਲਿਆਂਦੇ, ਵੀ ਇਹ ਗੱਲ ਉਦੋਂ ਹੋਈ ਸੀ।
ਦੇਖੋ, ਇਹ ਵੀਡੀਓ ਕੁਝ ਲੋਕ ਇਹ ਕਹਿ ਰਹੇ ਹੈ ਕਿ ਇਹ ਵੀਡੀਓ ਪੁਰਾਣੀ ਹੈ। ਦੂਜੀ ਗੱਲ ਇਹ ਵੀ ਕਿਹਾ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਹੈਗੀ ਹੈ ਇਹ ਟਰੈਕਟਰ ਦੀ ਬੋਲੀ ਨੂੰ ਲੈ ਕੇ ਚੱਲ ਰਹੀ ਹੈ, ਨਾ ਕਿ ਇਹ ਕਿਸਾਨਾਂ ਨੂੰ ਲਿਜਾਣ ਦੀ ਗੱਲ ਹੈ, ਕਿਉਂਕਿ ਪੈਂਤੀ ਚਾਲੀ ਹਜ਼ਾਰ ਰੁਪਏ ਕੋਈ ਨਹੀਂ ਇੱਕ ਟਰੱਕ ਇੱਕ ਕਿਸਾਨ ਨੂੰ ਦਊਗਾ ਕਿ ਤੂੰ ਅੰਦੋਲਨ ਦੇ ਵਿੱਚ ਚਲਾ ਜਾ।
ਹਾਂ, ਇਹ ਵੀ ਗੱਲ ਹੋਈ ਹੈ। ਹੂੰ ਹੂੰ ਨਹੀਂ ਲਾਉਂਦੇ ਵੀ। ਹਾਂ।
ਉੱਥੇ ਤਾਂ ਲੋਕ ਲੰਗਰ ਲੈ ਕੇ ਆ ਰਹੇ ਆ, ਟਰਾਲੀਆਂ ਭਰ ਭਰ ਕੇ ਸਮਾਨ ਲੈ ਕੇ ਆ ਰਹੇ, ਤੇ ਉਹ ਪੈਸੇ ਨਹੀਂ ਲੈਣਗੇ ਮੈਨੂੰ ਲੱਗਦਾ।
ਹੂੰ
ਕੋਈ ਇਹ ਰਾਜਨੀਤਿਕ ਰੈਲੀ ਨਹੀਂ ਹੈ ਜਿੱਥੇ ਆਪਾਂ ਚਾਰ ਚਾਰ ਪੰਜ ਪੰਜ ਸੌ ਰੁਪਏ 'ਚ ਬੰਦੇ ਦੇਖਦੇ ਆ। ਅਸੀਂ ਬੜੀ ਵਾਰ ਇਸ ਚੀਜ਼ ਨੂੰ ਵੀ ਕਵਰ ਕੀਤਾ ਹੈ।
ਹੂੰ ਹੂੰ ਹੂੰ
ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਸੋ ਇਹ ਅੰਦੋਲਨ ਨੂੰ ਬਦਨਾਮ ਕਰਨ ਲਈ ਇਹ ਵੀਡੀਓ ਪਾਈ ਜਾ ਰਹੀ ਹੈ ਕਿ ਬਾਰ-ਬਾਰ ਦੇਖੋ ਘੁੰਮ ਰਹੀ ਹੈ ਵੀਡੀਓ, ਇੰਨੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਕਿ
ਹੂੰ ਨਹੀਂ, ਇਹੀ ਚੀਜ਼ਾਂ ਕਿਉਂ ਸਰਕੂਲੇਟ ਹੋ ਰਹੀਆਂ? ਜਿਹੜੀਆਂ ਚੰਗੀਆਂ ਚੀਜ਼ਾਂ ਉਹ ਕਿਉਂ ਨਹੀਂ ਦਿਖਾ ਰਿਹਾ?
ਹੂੰ ਹੂੰ
ਜਿਹੜੇ ਕੋਈ ਦਿਖਾਉਂਦੇ ਨੇ ਉਹਨਾਂ ਤੇ ਐਕਸ਼ਨ ਕਰ ਦਿੰਦੇ ਨੇ ਨਾਲ ਦੀ ਨਾਲ, ਹਨਾ, ਪਰਚੇ ਪੈ ਜਾਂਦੇ ਨੇ, ਇਹ ਚੀਜ਼ਾਂ ਹੁੰਦੀਆਂ ਨੇ।
ਹੂੰ
ਉਹ ਹੁਣ ਉਹ ਉਹਦੇ ਵਿੱਚ ਉਹ ਕਹਿੰਦਾ ਕਿ ਇਹ ਉਹਦੇ ਟਰੈਕਟਰ ਦੀ ਕੋਸਟ ਸੀਗੀ, ਉਹ ਨਵਾਂ ਟਰੈਕਟਰ ਸੀਗਾ ਤੇ ਜਿਸ ਹਿਸਾਬ ਨਾਲ ਉਹਨੇ ਰੇਟ ਰੱਖਿਆ ਸੀਗਾ ਕਿ ਵੀ ਭਾਈ ਚਾਲੀ ਹਜ਼ਾਰ ਦੇ ਦਿਓ, ਉਹਨਾਂ ਨੂੰ ਫੋਰਸਫੁਲੀ ਉਹਨੂੰ ਖਿੱਚ ਕੇ ਉਹਨੂੰ ਮਤਲਬ ਉਹਨੇ ਮਾਰਨ ਦੀ ਵੀ ਹਲਕਾ ਕੋਸ਼ਿਸ਼ ਕੀਤੀ ਹੈਗੀ।
ਹੂੰ ਹੂੰ
ਤਾਂ ਇਹਦੇ ਤੋਂ ਇੱਕ ਨਿੱਕੀ ਜਿਹੀ ਚੀਜ਼ ਤੋਂ ਮਤਲਬ ਇਫੈਕਟ ਪੈਂਦਾ, ਫਿਰ ਸਾਰਿਆਂ ਦੇ ਨਾਮ ਬਦਨਾਮ ਹੋ ਜਾਂਦੇ ਨੇ।
ਬਦਨਾਮ ਹੁੰਦੇ। ਪਰ ਦੇਖੋ, ਇਹ ਤਾਂ ਹੁਣ ਚੱਲਦਾ ਹੀ ਹੈ। ਜਦੋਂ ਆਪਾਂ ਕਹਿ ਲਈਏ ਨਾ ਵੀ ਕੋਈ ਅੰਦੋਲਨ ਚੱਲਦਾ ਤੇ ਬਹੁਤ ਸਾਰੇ ਲੋਕ ਅੰਦੋਲਨ ਨੂੰ ਅੱਗੇ ਲਿਜਾਣ ਲਈ ਹੁੰਦੇ ਆ, ਉਸ ਤੋਂ ਬਾਅਦ ਲੋਕ ਅੰਦੋਲਨ ਨੂੰ ਡੁਬੋਲਣ ਡੁਬੋਣ ਲਈ ਵੀ ਹੁੰਦੇ ਆ।
ਹੂੰ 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 ਹੂੰ
ਇਹ ਇੱਥੇ ਨਹੀਂ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਹੁੰਦਾ। ਕਿਤੇ ਵੀ ਆਮ ਸਮਾਜ ਦੀ ਅਸੀਂ ਗੱਲ ਕਰ ਲਈਏ, ਕਿਤੇ ਵੀ ਇਸ ਤਰ੍ਹਾਂ ਦਾ ਕੁਝ ਹੋਏਗਾ ਤੇ ਉੱਥੇ ਇਸ ਤਰ੍ਹਾਂ ਦੇ ਲੋਕ, ਇਸ ਤਰ੍ਹਾਂ ਦੇ ਅਨਸਰ ਜਿਹੜੇ ਆ ਮਿਲਦੇ ਆ।
ਜੀ।
ਸੋ ਇਹ ਤਾਂ ਵਾਇਰਲ ਚੀਜ਼ਾਂ ਨੇ, ਇਹਦੀ ਕੋਈ ਪੁਸ਼ਟੀ ਨਹੀਂ ਹੈਗੀ ਕਿ ਇਹ ਵੀਡੀਓ ਹੁਣ ਦੀ ਹੈ, ਪੁਰਾਣੀ ਵੀ ਹੋ ਸਕਦੀ ਹੈ, ਕਿਉਂਕਿ ਉਹਦੇ ਕਿਹੜਾ ਡੇਟ ਮੈਂਸ਼ਨ ਕੀਤੀ ਹੋਈ ਹੈ।
ਹੂੰ ਹਾਂਜੀ, ਕਿਉਂਕਿ ਹਾਂ ਬਹੁਤ ਸਾਰੇ ਲੋਕ ਕਮੈਂਟਸ ਵੀ ਕਰ ਰਹੇ ਨੇ, ਕਹਿੰਦੇ ਵੀ ਇਹ ਓਲਡ ਵੀਡੀਓ ਹੈ, ਕਹਿੰਦੇ ਵੀ ਇਦਾਂ ਤੁਸੀਂ ਪਾਤੀ, ਪਰ ਹੁਣ ਜਦੋਂ ਮੁੱਦਾ ਹੀ ਇਸ ਤਰ੍ਹਾਂ ਦਾ ਗਰਮਾਤਾ ਤੇ ਪੁਰਾਣੀ ਚੀਜ਼ ਹੋ ਗਈ, ਹੁਣ ਲੋਕ ਉਸ ਚੀਜ਼ ਨੂੰ ਕਲਿੱਕ ਕਰਕੇ ਤਾਂ ਦੇਖਦੇ ਨੇ ਵੀ ਸ਼ਾਇਦ ਹੁਣ ਦੀ ਚੀਜ਼ ਹੈ ਨਾ, ਇੰਪੈਕਟ ਪੈਂਦਾ।
ਹੂੰ ਹੂੰ
ਪਰ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਤੋਂ ਥੋੜਾ ਨੈਗੇਟਿਵ ਹੋਣ ਦੀ ਤਾਂ ਲੋੜ ਹੈ ਨਹੀਂਗੀ, ਵੀ ਇਹਨੂੰ ਸਗੋਂ ਆਪਾਂ ਪੋਜ਼ਿਟਿਵ ਤਰੀਕੇ ਨਾਲ ਲਈਏ ਵੀ ਜੇ ਇਹ ਚੀਜ਼ਾਂ ਹੋ ਰਹੀਆਂ ਹੈਗੀਆਂ ਤਾਂ ਅਸੀਂ ਹੋਣ ਨਾ ਦਈਏ, ਜੇ ਹੋ ਵੀ ਰਹੀਆਂ ਨੇਗੀਆਂ।
ਹੂੰ ਹੂੰ ਸੋ ਇਹ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਤਿਆਰ ਕੀਤੀਆਂ ਜਾ ਰਹੀਆਂ ਕਹਿ ਸਕਦੇ ਹਾਂ, ਕਿਉਂਕਿ ਇਹਦੀ ਕੋਈ ਪੁਸ਼ਟੀ ਨਹੀਂ ਹੈ।
ਹੂੰ
ਕੋਈ ਚੀਜ਼ ਵਾਇਰਲ ਹੋ ਰਹੀ ਹੈ, ਕੋਈ ਪੁਸ਼ਟੀ ਨਹੀਂ ਕਰ ਰਿਹਾ। ਜਾਂ ਤਾਂ ਉਸ ਤੇ ਕੋਈ ਬਾਈਟ ਦੇਵੇ, ਕੋਈ ਆਗੂ ਬੋਲੇ, ਜਾਂ ਕੋਈ ਚਿਹਰਾ ਅੱਗੇ ਆ ਕੇ ਕਹੇ ਕਿ ਹਾਂ ਜੀ ਇਸ ਤਰ੍ਹਾਂ ਹੋ ਰਿਹਾ, ਫਿਰ ਤਾਂ ਅਸੀਂ ਮੰਨ ਸਕਦੇ ਹਾਂ।
ਹੂੰ ਬਿਲਕੁਲ
ਅਦਰਵਾਈਜ਼ ਅਸੀਂ ਕਿਸ ਤਰ੍ਹਾਂ ਮੰਨਾਂਗੇ? ਵਾਇਰਲ ਚੀਜ਼ਾਂ ਤਾਂ ਬਹੁਤ ਸਾਰੀਆਂ ਹੁੰਦੀਆਂ। ਅਸੀਂ ਆਪਣੀ ਗੱਲਬਾਤ ਕੀਤੀ ਹੈ, ਆਪਣੇ ਭਾਵ ਵਿਅਕਤ ਕੀਤੇ ਆ ਤੇ ਹੋ ਰਹੀਆਂ ਆਲੇ ਦੁਆਲੇ ਦੀਆਂ ਘਟਨਾਵਾਂ ਦੇ ਉੱਤੇ ਪਰਦਾ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ।
ਇਸ ਨੂੰ ਕੋਈ ਬੰਦਾ ਪਰਸਨਲ ਨਾ ਲਵੇ, ਇਹ ਸਿਰਫ ਇੱਕ ਗੱਲਬਾਤ ਦਾ ਜ਼ਰੀਆ ਹੈ ਕਿ ਇਹ ਚੀਜ਼ਾਂ ਸਪਸ਼ਟ ਹੋਣ ਲੋਕਾਂ ਦੇ ਸਾਹਮਣੇ। ਸੋ ਇਸ ਤਰ੍ਹਾਂ ਦੀ ਅੱਗੇ ਵੀ ਹੈਲਦੀ ਡਿਸਕਸ਼ਨ ਜਿਹੜੀ ਆ ਉਹ ਅਸੀਂ ਪੋਡਕਾਸਟ ਦੇ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਮੇਰੇ ਸਾਥੀ ਇਸ ਵਕਤ ਮੇਰੇ ਨਾਲ ਨੇ। ਨੂਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ।